ਖਾਲਸਤਾਨੀ ਸਮਰਥਕ ਕਿਹਾ ਜਾਂਦਾ ਹੈ ਕਈ ਵਾਰੀ ਇਹ ਪੰਜਾਬ ਨੂੰ ਬਹੁਤ ਵੱਡਾ ਖਤਰਾ ਜੋੜਿਆ ਜਾਂਦਾ ਹੈ ਉਹ ਕੋਈ ਕੁਝ ਵੀ ਕਹੀ ਜਾਵੇ ਉਹ ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨੀ ਸਮਰਥਕ ਹੋ ਜਾਂਦਾ ਬੰਦਾ ਉਹ ਤੇ ਉਹ ਤੇ ਸਭਧਾਨ ਦੇ ਉਦਾਰੀ ਚ ਰਹਿ ਕੇ ਚੋਣ ਲੜੀ ਹੁਣ ਤੇ ਨਾਲ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ ਵੇਖੋ ਇਹ ਸਰਕਾਰਾਂ ਦੀ ਪਤਾ ਨਹੀਂ ਕੀ ਮਨਛਾ ਸੀ ਪਹਿਲਾਂ ਤੇ ਉਹਨਾਂ ਨੂੰ 25 ਜੁਲਾਈ ਨੂੰ 25 ਨੂੰ ਜੂਨ ਨੂੰ ਸੋਚ ਕਾਉਣੀ ਚਾਹੀਦੀ ਸੀ ਜਦੋਂ ਬਾਕੀ ਐਮਪੀਆਂ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸੋਚ ਕਾਤੀ ਪਤਾ ਨਹੀਂ ਸਰਕਾਰਾਂ ਦੇ ਕੀ ਮਨਛਾ ਸੀ ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ ਚਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸੋਚ ਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ ਹੁਣ ਸੰਗਤਾਂ 'ਚ ਚਾਹ ਤੇ ਖੁਸ਼ੀ ਦੀ ਲਹਿਰਿਆ ਖੁਸ਼ੀ ਮਨਾਈ ਜਾ ਰਹੀ ਮਠਿਆਈਆਂ ਵੰਡੀਆਂ ਜਾ ਰਹੀਆਂ ਹਾਂਜੀ ਹਾਂਜੀ ਸੰਗਤਾਂ ਆਪਣੇ ਆਪ ਮੁਹਾਰੇ ਬਹੁਤ ਜ਼ਿਆਦਾ ਹਰ ਜਗ੍ਹਾ ਤੇ ਖੁਸ਼ ਕਿ ਜਦੋਂ 4 ਦਿਨ ਦੀ ਕਹਿੰਦੇ ਪਰੋ ਜਿੱਦਾਂ ਜਿਹੜੀ ਆਪ ਮਹਾਰੇ ਪਹੁੰਚੀਆਂ ਸੀ ਜੇ ਉਹਨਾਂ ਨੂੰ ਫਤਿਹ ਸਾਂਝੀ ਹੋ ਜਾਂਦੀ ਤਾਂ ਕਿੰਨਾ ਸੰਗਤਾਂ ਨੇ ਮਨਚੇ ਉਤਸ਼ਾਹ ਸੀ ਤੇ ਕਿੰਨਾ ਚਾਹੀ ਪਰ ਪਤਾ ਨਹੀਂ ਸਰਕਾਰਾ ਕਿਉਂ ਸਾਡੇ ਨਾ ਤਕਾ ਕਰ ਰਹੀ ਹੈ ਵੀ ਜਿਹੜੇ ਇੰਨੇ ਇਨੇ ਬਲਾਤਕਾਰੀ ਕੇਸਾਂ ਵਾਲੇ ਜਿਨ੍ਹਾਂ ਨੂੰ ਇੰਨੀਆਂ ਲੰਬੀਆਂ ਪਰੋਲਾਂ ਦਿੱਤੀਆਂ ਜਾ ਰਹੀਆਂ ਤੇ ਇੱਕ ਬੰਦਾ ਨੂੰ ਇੰਨੀ ਸੰਗਤ ਨੇ ਇੰਡਾ ਵੱਡਾ ਫਤਵਾ ਦੇ ਕੇ ਜਤਾਇਆ ਵਾ ਤੇ ਉਹਨੂੰ ਜਿਹੜੀ ਸੰਗਤ ਨਾਲ ਫਤਿਹ ਵੀ ਸਾਂਝੀ ਨਹੀਂ ਕਰਨ ਦਿੱਤੀ ਜਾ ਰਹੀ ਹੈ ਸਰਕਾਰਾਂ ਬਹੁਤ ਸਾਰਾ ਸਾਰ ਤਕਾ ਕਰ ਰਹੀ ਹੈ ਲੋਕਤੰਤਰ ਦਾ ਅੰਧਰਾਧਰ ਹੈ ਲੋਕਤੰਤਰ ਤਾਂ ਨਰਾਦਰ ਹੈ ਸਾਰਾ ਸਾਰ ਨਰਾਦਰ ਆ ਵੀ ਜਦੋਂ ਲੋਕਤੰਤਰ ਚ ਰਹਿ ਕੇ ਇਕਦਾ ਵਿਤਕਰਾ ਕਰਨ ਡਿਆ ਤਾਂ ਫੇਰੇ ਨਰਾਦਰ ਹੀ ਆ ਜਿਹੜੀਆਂ ਜਿਹੜੀਆਂ ਸ਼ਰਤਾਂ ਲੱਗੀਆਂ ਗਈਆਂ ਕਿ ਫੋਟੋ ਵੀ ਨਹੀਂ ਕੀਤੀ ਜਾਏਗੀ ਅਕਸਰ ਲੋਕਾਂ ਨੂੰ ਇਹ ਵੀ ਹੁੰਦਾ ਕਿ ਜਿੰਨ ਨੂੰ ਅਸੀਂ ਚੁਣਿਆ ਘਟੋ ਘਟੋ ਦੀ ਕੋਈ ਸਪੀਚ ਜਾਂ ਕੋਈ ਉਹਦੀ ਫੋਟੋ ਜਿਹੜੀ ਆ ਉਹ ਲੋਕਾਂ ਦਾ ਪ੍ਰੈਸ ਰੂਮ ਵਿੱਚ ਵੀਡੀਓ ਨਾਲ ਗੱਲਬਾਤ ਨਹੀਂ ਬਿਆਨਬਾਜ਼ੀ ਨਹੀਂ ਹਰ ਮਤਲਬ 10 ਸ਼ਰਤਾਂ ਤੈਅ ਕੀਤੀ ਕਿ ਉਹ ਸੱਚ ਕਰਦਾ ਵੇਖੋ ਇਹ ਤਾਂ ਹੁਣ ਸਰਕਾਰ ਦਾ ਹੀ ਆ ਪਤਾ ਨਹੀਂ ਕੀ ਆ ਕਿਉਂ ਇੰਨਾ ਡਰੇ ਹੋਏ ਆ ਵੀ ਜਿੱਦਾਂ ਲੋਕਾਂ ਨੂੰ ਜੇ ਐਨਐਸਏ ਲਾਈ ਆ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਵਾ 4.5 ਲੱਖ ਲੋਕਾਂ ਨੇ ਵੋਟ ਪਾ ਕੇ ਜਵਾਹਰ ਲੋਕਾਂ ਨੂੰ ਕੋਈ ਖਤਰਾ ਨਹੀਂ ਸਰਕਾਰਾਂ ਨੂੰ ਇਹਨਾਂ ਕਾਹਦਾ ਡਰ ਪਿਆ ਵਾ ਜਿਉ ਉਹਦੀ ਸੌ ਚੁੱਕਦੇ ਦੀ ਵੀਡੀਓ ਬਣਦੀ ਚਾਹੀ ਲੋਕਾਂ ਦਾ ਕੋਈ ਵੀ ਫੋਟੋ ਵਾਇਰਲ ਹੁੰਦੀ ਤੇ ਇਹਦੇ ਚ ਐਡੀ ਕੋਈ ਵੱਡੀ ਗੱਲ ਨਹੀਂ ਕੀ ਮੰਗਾ ਸਰਕਾਰ પાસે ਚੱਲੀ ਜਾ ਰਹੀ ਹੈ ਕਿ ਵਿਕਾਸ ਦਾ ਮੰਗ ਸਾਡੀ ਹੈ ਯਾਬ ਇਹਨਾਂ ਤੁਰੰਤ ਰਿਹਾਇਆ ਕੀਤਾ ਜਾਵੇ ਜਿਹੜੇ ਸੰਗਤਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਵਾ ਜਿਹੜੇ ਉਹਦੇ ਸਪੋਰਟਰ ਆ ਵੋਟਰ ਆ ਉਹਨਾਂ ਦਾ ਧੰਨਵਾਦ ਕਰੇ ਤੇ ਉਹਨਾਂ ਦੇ ਜਿਹੜੇ ਜਿਹੜੇ ਮੁੱਦੇ ਤੇ ਅਸੀਂ ਇਲੈਕਸ਼ਨ ਜਿੱਤੀ ਸੀ ਉਹਨਾਂ ਮੁੱਦਿਆਂ ਤੇ ਆਣ ਕੇ ਕਾਰਵਾਈ ਕਰੇ ਜਿੱਦੀ ਲਗਾਤਾਰ ਜਿੱਤ ਤੋਂ ਬਾਅਦ ਸੰਗਤ ਦੇ ਵਿੱਚ ਕੀ ਜਾ ਰਹੇ ਹੋ ਲੋਕ ਕੀ ਕਹਿੰਦੇ ਅੱਜ ਵੀ ਤੁਸੀਂ ਕਿਤੇ ਧੰਨਵਾਦ ਜਿੱਥੇ ਕਰਨਾ ਸੀ ਉੱਥੇ ਹੋ ਗਿਆ ਨਹੀਂ ਹਰ ਰੋਜ਼ ਹੀ ਮਤਲਬ ਧੰਨਵਾਦ ਦੋ ਤਿੰਨ ਪ੍ਰੋਗਰਾਮ ਹੁੰਦੇ ਆ ਤੇ ਸਾਰੀਆਂ ਸੰਗਤਾਂ ਚ ਇਹੋ ਹੀ ਆ ਵੀ ਭਾਈ ਸਾਹਿਬ ਕਦੋਂ ਆਉਣਗੇ ਬਾਅਦ ਇਹ ਹੀ ਹਰ ਸੰਗਤ ਦਾ ਮੁੱਦਾ ਹੈ ਇਹੋ ਸਵਾਲ ਹੈ ਕਿ ਉਹ ਕਦੋਂ ਬਾਹਰ ਆ ਰਹੇ ਇਹ ਸਰਕਾਰਾਂ ਨੂੰ ਹੀ ਬੇਨਤੀ ਕਰਦੇ ਆ ਵੀ ਤੁਰੰਤ ਉਹਨਾਂ ਨੂੰ ਕਿਉਂਕਿ ਐਨਐਸਏ ਦਾ ਕੋਈ ਪ੍ਰੂਫ ਨਹੀਂ ਹੈਗਾ ਨਿਆਕ ਕਿੰਨਾ ਨੇ ਸਭ ਕੁਝ ਕੀਤਾ ਵਾ ਤੇ ਤੁਰੰਤ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਤੇ ਕਿਉਂਕਿ ਹੁਣ ਉਹ ਐਮਪੀ ਬਣ ਗਏ ਆ ਤੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਕਰਨ ਜਿਹੜੇ ਉਹਨਾਂ ਨੇ ਕਾਰਜ ਸ਼ੁਰੂ ਕੀਤੇ ਉਹ ਖੁਸ਼ੀ ਹੈ ਕਿ ਪੁੱਤ ਹੁਣ ਜਿਹੜਾ ਰਸਮੀ ਤੌਰ ਤੇ ਸੰਵਿਧਾਨਕ ਤੌਰ ਤੇ ਭਾਈ ਅਮਰਪਾਲ ਸਿੰਘ ਐਮਪੀ ਜਿਹੜਾ ਐਮਪੀ ਸ਼ਬਦ ਨਾਲ ਲੱਗ ਚੁੱਕਿਆ ਬਹੁਤ ਖੁਸ਼ੀ ਆ ਅਸੀਂ ਵਾਹਿਗੁਰੂ ਦਾ ਕੋਟਨ ਕੋਟ ਸ਼ੁਕਰ ਕਰਦੇ ਆ ਸੱਚੇ ਪਾਤਸ਼ਾਹ ਨੇ ਵੀ ਜਿੰਨੇ ਸਾਨੂੰ ਇੱਥੋਂ ਤੱਕ ਬਚਾਇਆ ਵਾ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਆ ਤੇ ਬਹੁਤ ਖੁਸ਼ੀ ਵੀ ਆ ਸਾਡਾ ਲੋਕਾਂ ਦੀ ਆਸਮ ਵੀ ਦਾ ਵੀ ਬਹੁਤ ਜ਼ਿਆਦਾ ਹੈ ਜਿਨ੍ਹਾਂ ਲੋਕਾਂ ਨੇ ਫਤਵਾ ਦਿੱਤਾ ਹੈ ਜਿਨ੍ਹਾਂ ਨੇ ਰੱਖਾਂ ਵੋਟਾਂ ਪਾਈਆਂ ਉਹਨਾਂ ਦੀ ਉਨੀ ਆਸਾਂ ਮਿੱਦਾ ਵੀ ਨਹੀਂ ਉਹ ਤਹੀਂ ਕਹਿੰਨੇ ਸਰਕਾਰ ਨੂੰ ਤੁਰੰਤ ਰਹਾਈ ਦਵੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੇ ਤੇ ਇੱਕਦਮ ਮਿਹਨਤ ਕਰੇ ਕੌਮੀ ਪੰਜਾਬ ਦੇ ਕੰਮ ਕਰੇ ਕੌਮ ਦੀ ਪੰਜਾਬ ਦੀ ਨੌਜਵਾਨੀ ਬਚਾਵੇ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ ਮੈਂ ਤੇ ਸਾਰਿਆਂ ਨੂੰ ਕਹਿੰਨੀ ਹਕਾਲ ਤਖਤ ਸਾਹ ਵਾਲਿਆਂ ਨੂੰ ਵੀ ਕਹਿੰਨੀ ਹ ਸਾਰੀਆਂ ਜਥੇਬੰਦੀਆਂ ਨੂੰ ਕਹਿੰਦੇ ਕਿ ਆਪਾਂ ਅੱਜ ਆਵਾਜ਼ ਚੁੱਕੀ ਹੈ ਕਿ ਇੱਕ ਇੱਕ ਬੰਦਾ ਲੋਕਤੰਤਰ ਤੇ ਸਵਿਧਾਨ ਦੇ ਅੰਦਰ ਰਹਿ ਕੇ ਸਾਰੇ ਕੰਮ ਹੁਣ ਸੋਹ ਵੀ ਚੁੱਕੀ ਗਈ ਆ ਤੇ ਆਪਾਂ ਅੱਜ 28 ਕਿ ਇੱਕ ਬੇਕਸੂਰ ਨੌਜਵਾਨ ਨੂੰ ਤੁਸੀਂ ਸਾਲ ਤੋ ਪਹਿਲੋਂ ਬੰਦ ਕੀਤਾ ਹੋਇਆ ਅੰਦਰ ਐਨਐਸਏ ਦੁਬਾਰਾ ਵਧਾਈ ਆ ਤੇ ਇਹ ਸਾਰੀ ਗਰਮਾਤੋਂ ਸਰਕਾਰਾਂ ਵੀ ਬਾਜ ਆ ਜਾਣ ਤੇ ਜਿਹੜੀ ਲੋਕਾਂ ਦੀ ਸੰਗਤ ਦਾ ਫਤਵਾ ਉਹਨੂੰ ਮਨਜ਼ੂਰ ਕਰਨ ਦੀ ਤਰਤੂਬ 3 ਜੂਨ ਨੂੰ ਚੁਪ ਚਪੀ ਤੇ ਇੱਕ ਸਾਲ ਵਧਾ ਦਿੱਤੀ ਜਾਂਦੀ ਐ ਐਨਐਸਏ ਨਹੀਂ 3 ਜੂਨ ਨੂੰ ਨਹੀਂ ਐਨਐਸਏ ਤੇ ਫਰਵਰੀ ਦੀ ਲਾਈ ਆ ਤਿੰਨ ਮਹੀਨੇ ਦੀ ਐਕਸਟੈਂਡ ਕੀਤੀ ਹਾਂਜੀ ਤਿੰਨ ਮਹੀਨੇ ਦੀ ਵਧਾ ਪੀ ਜਿਹੜੀ ਹਾਂਜੀ ਹਾਂਜੀ ਤਿੰਨ ਮਹੀਨੇ ਦੀ ਉਹਨਾਂ ਐਕਸਟੈਂਡ ਕੀਤੀ ਇਹ ਵੀ ਸੰਗਤਾਂ 'ਚ ਬਹੁਤ ਰੋਸ ਸੀ ਇਹ ਗੱਲ ਦਾ ਵੀ ਕਿਉਂਕਿ ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ ਪਤਾ ਵੀ ਐਮਪੀ ਦੀ ਸੀਟ ਜਿਹੜੀ ਜਿੱਤ ਜਾਣੀ ਆ ਇਹ ਕਰਕੇ ਇਹਨ hoy ਲੇਕਿਨ ਜੇਕਰ ਨਹੀਂ ਰਿਹਾ ਕਰਦੇ ਤਾਂ ਜਿਹੜੇ ਹਲਕੇ ਦੇ ਡਵੈਲਪਮੈਂਟ ਦੇ ਕੰਮ ਨੇ ਉਹ ਰੁਕ ਜਾਣਗੇ ਜਾਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੇ ਹੱਲ ਨਹੀਂ ਹੁੰਦੀਆਂ। ਉਹ ਹੀ ਹੈ ਨਾ ਕਿ ਜਿੱਦਾਂ ਹੁਣ ਨੌ ਹਲਕਿਆਂ ਦਾ ਕੰਮ ਆ ਤੇ ਉਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਇਸ ਆਸਲੀ ਪਾਈਆਂ ਵੀ ਸਾਡੇ ਜਿਹੜੇ ਕੰਮ ਆ ਕਰਨਗੇ ਤੇ ਇਹ ਕਰਕੇ ਸਰਕਾਰ ਅ ਤੁਰੰਤ ਰਹਾ ਕਰਨ ਤੇ ਉਹ ਵਾਦੇ ਆਪਣੇ ਆਨ ਕੇ ਪੂਰੇ ਕਰਨ ਸੰਗਤਾਨਾਂ ਸੰਗਤਾਂ ਦਾ ਧੰਨਵਾਦ ਕਰਨ ਉਹਨਾਂ ਦੇ ਕੀਤੇ ਹੋਏ ਵਾਦੇ ਪੂਰੇ ਕਰਨ ਜਿਹੜੇ ਮੇਨ ਮੁੱਦਾ ਇੱਕ ਨਸ਼ਿਆਂ ਦਾ ਤੇ ਬੰਦੀ ਸਿੰਘਾਂ ਦੀ ਰਹਾਈਆਂ ਦਾ ਕਰਕੇ ਹੀ ਅਹੀਂ ਇਲੈਕਸ਼ਨ ਜਿਹੜੀ ਲੜੀ ਸੀ ਤਾਂ ਉਹ ਆਨ ਕੇ ਆਪਣਾ ਜਿਹੜਾ ਉਹ ਕੰਮ ਕਰਨ। ਪੰਜਾਬ ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈ ਜੇਕਰ ਸਿੱਧਾ ਮੁੱਖ ਮੰਤਰੀ ਦੀ ਬਾਰੇ ਜੇ ਤੁਸੀਂ ਕਹਿਣਾ ਹੋਵੇ ਸ ਤਾਂ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਸਾਡੀ ਤੋਂ ਹਣੀ ਹੋਈ ਅਪੀਲ ਵੀ ਆਇਆ ਇੱਕ ਇਸ ਨੂੰ ਦੇ ਸਮਝੋ ਕਿ ਜਦੋਂ 4 4.5 ਲੱਖ ਲੋਕਾਂ ਨੇ ਫਤਵਾ ਦੇ ਕੇ ਉਹਨੂੰ ਐਮਫੀ ਬਣਾਇਆ ਇਹਨਾਂ ਨੂੰ ਨਾ ਤੁਰੰਤ ਛੱਡਣਾ ਚਾਹੀਦਾ ਕਿਉਂਕਿ ਹੈ ਵੀ ਬੇਕਸੂਰ ਹੈ ਕਮਰ ਤੇ ਛਕਾਉਣਾ ਨੇ ਸੇ ਛਡਾਉਣਾ ਕੋਈ ਗਲਤ ਗੱਲ ਨਹੀਂ ਆ ਜਿਹੜੇ ਐਨੇ ਜ਼ੁਲਮਾਂ ਵਾਲੇ ਆ ਉਹਨਾਂ ਨੂੰ ਤੁਸੀਂ ਪਰੋਲਾਂ ਦੇਣ ਦੇ ਤੇ ਜਿਹੜੇ ਇੱਕ ਮਤਲਬ ਬੇਕਸੂਰ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਉਹਨੂੰ ਤੁਸੀਂ ਇੱਕ ਦਿਨ ਦੀ ਪਰੋਲ ਕਿਸ ਨੂੰ ਕਰਦਿਆਂ ਨੂੰ ਮਿਲਣ ਤੱਕ ਨਹੀਂ ਦੇਣ ਦੇ ਪਰ ਜਦੋਂ ਅਮਰਪਾਲ ਸਿੰਘ ਨੂੰ ਇੱਕ ਖੁੰਖਾਰ ਜਾਂ ਇੱਕ ਬੜਾ ਖਤਰਨਾਕ ਚਿਹਰੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਇੱਕ ਮਾਂ ਦੇ ਤੌਰ ਤੇ ਤੁਹਾਨੂੰ ਉਹ ਚੀਜ਼ ਕਿਦਾਂ ਖਾਲਸਤਾਨੀ ਸਮਰਥਕ ਕਿਹਾ ਜਾਂਦਾ ਹੈ ਕਈ ਵਾਰੀ ਇਹ ਪੰਜਾਬ ਨੂੰ ਬਹੁਤ ਵੱਡਾ ਖਤਰਾ ਜੋੜਿਆ ਜਾਂਦਾ ਹੈ ਉਹ ਕੋਈ ਕੁਝ ਵੀ ਕਹੀ ਜਾਵੇ ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨੀ ਸਮਰਥਕ ਹੋ ਜਾਂਦਾ ਬੰਦਾ ਉਹ ਤੇ ਉਹ ਤੇ ਸਭਧਾਨ ਦੇ ਉਦਾਰੀ ਚ ਰਹਿ ਕੇ ਚੋਣ ਲੜੀ ਹੋ ਤਾਂ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਉਹਨ ਤਾਂ ਸਵਿਧਾਨ ਦੇ ਜਦੋਂ ਸਵਿਧਾਨ ਦੀ ਸੌਂਗ ਚੁੱਕੀ ਆ ਸਵਿਧਾਨ ਦੇ ਦਾਰੇ ਚ ਰਹਿ ਕੇ ਚੋਣ ਲੜੀ ਆ ਤੇ ਫਿਰ ਇਹੋ ਜੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ ਇਹ ਵਾਪੇ ਪੰਜਾਬ ਦੇ ਜਿਹੜੇ ਕੰਮ ਐ ਮੁੱਦੇ ਆ ਉਹਨਾਂ ਦੀ ਜ਼ਰੂਰ ਅਸੀਂ ਮੁੱਦੇ ਤੇ ਮਸਲਾ ਠਾਵਾਗੇ ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ ਪੰਜਾਬ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਕਰਨ ਹਲਕੇ ਜੇਕਰ ਤੂੰ ਵੀ ਨਸ਼ਿਆਂ ਨੂੰ ਲੈ ਕੇ ਪਹਿਲਾਂ ਤੋਂ ਇਹ ਹਮ ਸ਼ੁਰੂ ਕੀਤੀ ਸੀ ਪਰ ਤਰਨ ਤਰਨ ਸਭ ਤੋਂ ਵੱਧ ਅਸੀਂ ਕਹਿ ਸਕਦੇ ਭਾਵੇਂ ਪੰਤਕ ਹਲਕਾ ਨੂੰ ਕਹਿੰਦੇ ਪਰ ਨਸ਼ੇ ਸਭ ਤੋਂ ਵੱਧ ਉਸ ਹਲਕੇ ਦੇ ਵਿੱਚ ਨੇ ਉਹਦੇ ਲਈ ਕੋਈ ਕੰਮ ਸਾਰੇ ਹਲਕਿਆਂ 'ਚ ਨਸ਼ਿਆ ਕਿਹੜੇ ਖਦੂਸਾ 'ਚ ਨਹੀਂ ਹੈ ਦੇتنਿਆ ਗਾ ਸਾਰੇ ਹਲਕਾ ਹਲਕੇ ਨੇ ਨਾ ਤਾਂ ਕੋਈ ਤਰ੍ਹਾਂ ਵੇਖਿਆ ਨਸ਼ੇ ਨੇ ਨਾ ਕੋਈ ਹਲਕਾ ਵੇਖਿਆ ਕਿਉਂਕਿ ਸਾਰੇ ਨਸ਼ੇ ਦੀ ਬੜੀ ਪਰਮਾ ਰਿਆ ਤੇ ਇਹ ਕਰਕੇ ਹੀ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਚਲੋ ਜੇ ਮਾਮਾ ਦੇ ਪੁੱਤ ਬਚਦੇ ਆ ਤੇ ਤੁਹਾਨੂੰ ਇਹਨੂੰ ਤੁਰੰਤ ਰਹਾ ਕਰਨਾ ਚਾਹੀਦਾ ਵਾ ਕਿਉਂਕਿ ਜੇ ਕਿਸ ਦੀ ਇੱਕ ਗੱਲ ਸੁਣ ਕੇ ਕੋਈ ਨੌਜਵਾਨ ਸੁਧਰਦਾ ਵਾ ਤੇ ਸਰਕਾਰਾਂ ਨੂੰ ਚਾਹੀਦਾ ਵੀ ਇੰਨੀ ਪਾਬੰਦੀ ਨਹੀਂ ਲਾਉਣਾ ਚਾਹੀਦੀ ਹੁਣ ਤੁਰੰਤ ਰਹਾ ਕਰਕੇ ਤੇ ਉਹ ਜਿਹੜਾ ਆਪਣਾ ਗੜਲਾ ਕੰਮ ਹੈ ਉਹ ਸ਼ੁਰੂ ਪਾਕਿਸਤਾਨੀ ਸਵਸਥਕ ਕੀਆ ਜਾਂਦਾ ਹੈ ਕਈ ਵਾਰੀ ਪੰਜਾਬ ਨੂੰ ਬਹੁਤ ਖਤਰਾ ਹੈ ਜਿਹੜੇ ਨਾਲ ਜੋੜਿਆ ਜਾਂਦਾ ਹੈ ਕੋਈ ਕੁਝ ਵੀ ਕਹੀ ਜਾਵੇ ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨੀ ਸਮਰਥਕ ਹੋ ਜਾਂਦਾ ਬੰਦਾ ਉਹ ਤੇ ਉਹ ਤੇ ਸਵਧਾਨ ਦੇ ਉਦਾਰੀ ਚ ਰਹਿ ਕੇ ਚੋਣ ਲੜੀ ਹੁਣ ਤੇ ਨਾ ਨਹੀਂ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ ਵੇਖੋ ਇਹ ਸਰਕਾਰਾਂ ਦੀ ਪਤਾ ਨਹੀਂ ਕੀ ਮਨਸ਼ਾ ਸੀ ਪਹਿਲਾਂ ਤੇ ਉਹਨਾਂ ਨੂੰ 25 ਜੁਲਾਈ ਨੂੰ 25 ਨੂੰ ਜੂਨ ਨੂੰ ਸੌਂਚ ਕਾਉਣੀ ਚਾਹੀਦੀ ਸੀ ਜਦੋਂ ਬਾਕੀ ਐਮਪੀਾਂ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸੌਂਚ ਕਾਤੀ ਪਤਾ ਨਹੀਂ ਸਰਕਾਰਾਂ ਦੇ ਕੀ ਮਨਸ਼ਾ ਸੀ ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ ਚਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸੌਂਚ ਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ ਹੁਣ ਸੰਗਤਾਂ 'ਚ ਚਾਹ ਤੇ ਖੁਸ਼ੀ ਦੀ ਲਹਿਰਿਆ ਖੁਸ਼ੀ ਮਨਾਈ ਜਾ ਰਹੀ ਮਠਿਆਈਆਂ ਵੰਡੀਆਂ ਜਾ ਰਹੀਆਂ ਹਾਂਜੀ ਹਾਂਜੀ ਸੰਗਤਾਂ ਆਪਣੇ ਆਪ ਮੁਹਾਰੇ ਬਹੁਤ ਜ਼ਿਆਦਾ ਹਰ ਜਗ੍ਹਾ ਤੇ ਖੁਸ਼ ਕਿ ਜਦੋਂ 4 ਦਿਨ ਦੀ ਕਹਿੰ ਕਿ ਤਾਂ ਜਿਹੜੀ ਆਪ ਮਹਾਰੇ ਪਹੁੰਚੀਆਂ ਸੀ ਜੇ ਉਹਨਾਂ ਨੂੰ ਫਤਿਹ ਸਾਂਝੀ ਹੋ ਜਾਂਦੀ ਤੇ ਕਿੰਨਾ ਸੰਗਤਾਂ ਦੇ ਮਨ 'ਚ ਉਤਸ਼ਾਹ ਸੀ ਤੇ ਕਿੰਨਾ ਚਾਹ ਸੀ ਪਰ ਪਤਾ ਨਹੀਂ ਸਰਕਾਰਾ ਕਿਉਂ ਸਾਡੇ ਨਾਲ ਤਕਾ ਕਰ ਰਹੀ ਹੈ ਵੀ ਜਿਹੜੇ ਇੰਨੇ ਨੇ ਬਲਾਤਕਾਰੀ ਕੇਸਾਂ ਵਾਲੇ ਜਿਨ੍ਹਾਂ ਨੂੰ ਇੰਨੀਆਂ ਲੰਬੀਆਂ ਪਰੋਲਾਂ ਦਿੱਤੀਆਂ ਜਾ ਰਹੀਆਂ ਤੇ ਇੱਕ ਬੰਦੇ ਨੂੰ ਇੰਨੀ ਸੰਗਤ ਨੇ ਇੰਡਾ ਵੱਡਾ ਫਤਵਾ ਦੇ ਕੇ ਜਤਾਇਆ ਵਾ ਤੇ ਉਹਨੂੰ ਜਿਹੜੀ ਸੰਗਤ ਨਾਲ ਫਤਿਹ ਵੀ ਸਾਂਝੀ ਨਹੀਂ ਕਰਨ ਦਿੱਤੀ ਜਾ ਰਹੀ ਹੈ ਸਰਕਾਰਾਂ ਬਹੁਤ ਸਾਰਾ ਸਾਰ ਤਕਾ ਕਰ ਰਹੀਆਂ ਲੋਕਤੰਤਰ ਦਾ ਨਰਾਦਰ ਹੈ ਲੋਕਤੰਤਰ ਦਾ ਨਰਾਦਰ ਸਾਰਾ ਸਾਰ ਨਰਾਦਰ ਆ ਵੀ ਜਦੋਂ ਲੋਕਤੰਤਰ 'ਚ ਰਹਿ ਕੇ ਇਦਾਂ ਵਿਦਕਰਾ ਕਰਨ ਦਾ ਤਾਂ ਫਿਰ ਇਹ ਨਰਾਦਰ ਹੀ ਆ ਜਿਹੜੀਆਂ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਕਿ ਫੋਟੋ ਵੀ ਨਹੀਂ ਕੀਤੀ ਜਾਏਗੀ ਅਕਸਰ ਲੋਕਾਂ ਨੂੰ ਇਹ ਵੀ ਹੁੰਦਾ ਕਿ ਜਿੰਨੂੰ ਅਸੀਂ ਚੁਣਿਆ ਟੋਕ ਟੋਦੀ ਕੋਈ ਸਪੀਚ ਜਾਂ ਕੋਈ ਉਹਦੀ ਫੋਟੋ ਜਿਹੜੀ ਆ ਉਹ ਪ੍ਰੈਸ ਰੂਮ ਵਿੱਚ ਵੀਡੀਓ ਨਾਲ ਗੱਲਬਾਤ ਨਹੀਂ ਬਿਆਨਬਾਜ਼ੀ ਨਹੀਂ ਹਰ ਮਤਲਬ 10 ਸ਼ਰਤਾਂ ਤੈਅ ਕੀਤੀ ਕਿ ਉਹਨਾਂ ਨਾਲ ਕਰਦਾ ਵੇਖੋ ਇਹ ਤਾਂ ਹੁਣ ਸਰਕਾਰ ਦਾ ਹੀ ਆ ਪਤਾ ਨਹੀਂ ਕੀ ਆ ਕਿਉਂ ਇੰਨਾ ਡਰੇ ਹੋਇਆ ਵੀ ਜਿੱਦਾਂ ਲੋਕਾਂ ਨੂੰ ਜੇ ਐਨਐਸਏ ਲਾਈ ਆ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਵਾ 4.5 ਲੱਖ ਲੋਕਾਂ ਨੇ ਵੋਟ ਪਾ ਕੇ ਜਿਵੇਂ ਲੋਕਾਂ ਨੂੰ ਕੋਈ ਖਤਰਾ ਨਹੀਂ ਸਰਕਾਰਾਂ ਨੂੰ ਇਹਨਾਂ ਕਹਦਾ ਡਰ ਪਿਆ ਵਾ ਜਿਉ ਉਹਦੀ ਸੌ ਚੱਕ ਦੇ ਦੀ ਵੀਡੀਓ ਬਣਦੀ ਚਾਹੀ ਲੋਕਾਂ ਨਾਲ ਕੋਈ ਵੀ ਫੋਟੋ ਵਾਇਰਲ ਹੁੰਦੀ ਤੇ ਇਹਦੇ ਚ ਐਡੀ ਕੋਈ ਵੱਡੀ ਗੱਲ ਨਹੀਂ ਕੀ ਮੰਗਾ ਸਰਕਾਰ ਤੋਂ ਚੱਲੀ ਜਾ ਰਹੀ ਹੈ ਕਿ ਵਿਕਾਸ ਦਾ ਮੰਗ ਸਾਡੀ ਇਹ ਆ ਵੀ ਉਹਨਾਂ ਤੁਰੰਤ ਰਿਹਾਇਆ ਕੀਤਾ ਜਾਵੇ ਜਿਹੜੇ ਸੰਗਤਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਵਾ ਜਿਹੜੇ ਉਹਦੇ ਸਪੋਰਟਰ ਆ ਵੋਟਰ ਆ ਉਹਨਾਂ ਦਾ ਧੰਨਵਾਦ ਕਰੇ ਤੇ ਉਹਨਾਂ ਦੇ ਜਿਹੜੇ ਜਿਹੜੇ ਮੁੱਦੇ ਤੇ ਅਸੀਂ ਇਲੈਕਸ਼ਨ ਜਿੱਤੀ ਸੀ ਉਹਨਾਂ ਮੁੱਦਿਆਂ ਤੇ ਆਣ ਕੇ ਕਾਰਵਾਈ ਕਰੇ ਜਿੱਦੀ ਲਗਾਤਾਰ ਜਿੱਤ ਤੋਂ ਬਾਅਦ ਸੰਗਤ ਦੇ ਵਿੱਚ ਵੀ ਜਾ ਰਹੇ ਹੋ ਲੋਕ ਕੀ ਕਹਿੰਦੇ ਅੱਜ ਵੀ ਤੁਸੀਂ ਕਿਤੇ ਧੰਨਵਾਦ ਜਿੱਥੇ ਕਰਨਾ ਸੀ ਉਹ ਤੋਂ ਗਿਆ ਹੈ। ਹਾਂਜੀ ਹਰ ਰੋਜ਼ ਹੀ ਮਤਲਬ ਧੰਨਵਾਦ ਦੋ ਤਿੰਨ ਪ੍ਰੋਗਰਾਮ ਹੁੰਦੇ ਆ ਤੇ ਸਾਰੀਆਂ ਸੰਗਤਾਂ 'ਚ ਇਹੋ ਹੀ ਆ ਵੀ ਭਾਈ ਸਾਹਿਬ ਕਦੋਂ ਆਉਣਗੇ ਬਾਅਦ। ਇਹ ਹੀ ਹਰ ਸੰਗਤ ਦਾ ਮੁੱਦਾ ਹੈ। ਇਹੋ ਸਵਾਲ ਹੈ ਵੀ ਉਹ ਕਦੋਂ ਬਾਹਰ ਆ ਰਹੇ। ਇਹ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਆ ਵੀ ਤੁਰੰਤ ਉਹਨਾਂ ਨੂੰ ਕਿਉਂਕਿ ਐਨਐਸਏ ਦਾ ਕੋਈ ਪ੍ਰੂਫ ਨਹੀਂ ਹੈਗਾ। ਨਿਆਕ ਕਿੰਨਾ ਨੇ ਸਭ ਕੁਝ ਕੀਤਾ ਵਾ ਤੇ ਤੁਰੰਤ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਤੇ ਕਿਉਂਕਿ ਹੁਣ ਉਹ ਐਮਪੀ ਬਣ ਗਏ ਆ ਤੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਕਰਨ ਜਿਹੜੇ ਉਹਨਾਂ ਨੇ ਕਾਰਜ ਖੁਸ਼ੀ ਹੈ ਕਿ ਪੁੱਤ ਹੁਣ ਜਿਹੜਾ ਰਸਮੀ ਤੌਰ ਸੰਵਧਾਨਕ ਤੌਰ ਤੇ ਭਾਈ ਅਮਰਪਾਲ ਸਿੰਘ ਐਮਪੀ ਜਿਹੜਾ ਐਮਪੀ ਸ਼ਬਦ ਨਾਲ ਲੱਗ ਚੁੱਕਿਆ ਬਹੁਤ ਖੁਸ਼ੀ ਆ ਵਾਹਿਗੁਰੂ ਦਾ ਕੋਟਨ ਕੋਟ ਸ਼ੁਕਰ ਕਰਦੇ ਆ ਸੱਚੇ ਪਾਤਸ਼ਾਹ ਨੇ ਵੀ ਜਿੰਨੇ ਸਾਨੂੰ ਇੱਥੋਂ ਤੱਕ ਬਚਾਇਆ ਵਾ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਆ ਤੇ ਬਹੁਤ ਖੁਸ਼ੀ ਵੀ ਆ ਸਾਨੂੰ ਕਾਜੀ ਅਸਮ ਵੀ ਤਾਂ ਵੀ ਬਹੁਤ ਜ਼ਿਆਦਾ ਹੈ ਜਿਨ੍ਹਾਂ ਲੋਕਾਂ ਨੇ ਫਤਵਾ ਦਿੱਤਾ ਹੈ ਜਿਨ੍ਹਾਂ ਨੇ ਰੱਖਾ ਵੋਟਾਂ ਪਾਈਆਂ ਉਹਨਾਂ ਦੀ ਹੋਂਣੀ ਆਸਾਂ ਮਿੱਦਾ ਵੀ ਨਹੀਂ ਉਹ ਤਹੀਂ ਕਹਿੰਨੇ ਸਰਕਾਰਨ ਤੁਰੰਤ ਰਹਾਈ ਦਵੇ ਤੇ ਵਾਹਿਗੁਰੂ ਅਗੇ ਅਰਦਾਸ ਕਰਦੇ ਆ ਕਿ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੇ ਤੇ ਇੱਕਦਮ ਮਿਹਨਤ ਕਰੇ ਕੌਮਲੀ ਪੰਜਾਬ ਦੇ ਕੰਮ ਕਰੇ ਕੌਮ ਦੀ ਪੰਜਾਬ ਦੀ ਨੌਜਵਾਨੀ ਬਚਾਵੇ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ ਮੈਂ ਤੇ ਸਾਰਿਆਂ ਨੂੰ ਕਹਿੰਨੀ ਆ ਅਕਾਲ ਤਖਤ ਸਾਹਿਬ ਵਾਲਿਆਂ ਨੂੰ ਵੀ ਕਹਿੰਨੀ ਆ ਸਾਰੀਆਂ ਜਥੇਬੰਦੀਆਂ ਨੂੰ ਕਹਿੰਦੇ ਕਿ ਆਪਾਂ ਅੱਜ ਆਵਾਜ਼ ਚੁੱਕੀ ਹੈ ਕਿ ਇੱਕ ਇੱਕ ਬੰਦਾ ਲੋਕਤੰਤਰ ਤੇ ਸਵਿਧਾਨ ਦੇ ਅੰਦਰ ਰਹਿ ਕੇ ਸਾਰੇ ਕੰਮ ਹੁਣ ਸੋਹ ਵੀ ਚੁੱਕੀ ਗਈ ਆ ਤੇ ਆਪਾਂ ਅੱਜ 28 ਹੈ ਕਿ ਇੱਕ ਬੇਕਸੂਰ ਨੌਜਵਾਨ ਨੂੰ 3 ਸਾਲ ਤੋ ਪਹਿਲੋਂ ਬੰਦ ਕੀਤਾ ਹੋਇਆ ਅੰਦਰ ਐਨਐਸਏ ਦੁਬਾਰਾ ਵਧਾਈ ਆ ਇਹ ਸਾਰੀਆਂ ਗਰਮਾਂ ਤੋਂ ਸਰਕਾਰਾਂ ਵੀ ਬਾਝ ਆ ਜਾਣ ਤੇ ਜਿਹੜੀ ਲੋਕਾਂ ਦੀ ਸੰਗਤ ਦਾ ਫਤਵਾ ਉਹਨੂੰ ਮਨਜ਼ੂਰ ਕਰਾਂ ਤੇ ਤੁਰੰਤ ਤੁਰੰਤ ਰਿਜ਼ਲਟਾਂ ਦਾ 3 ਜੂਨ ਨੂੰ ਚੁੱਪਚੀ ਤੇ 1 ਸਾਲ ਵਧਾ ਦਿੱਤੀ ਜਾਂਦੀ ਐ ਐਨਐਸਏ ਨਹੀਂ 3 ਜੂਨ ਨੂੰ ਨਹੀਂ ਐਨਐਸਏ ਤੇ ਫਰਵਰੀ ਦੀ ਲਾਈ ਐ 3 ਮਹੀਨੇ ਦੀ ਐਕਸਟੈਂਡ ਕੀਤੀ ਹਾਂਜੀ 3 ਮਹੀਨੇ ਦੀ ਵਧਾ ਪਈ ਜਿਹੜੀ ਹਾਂਜੀ ਹਾਂਜੀ 3 ਮਹੀਨੇ ਦੀ ਉਹਨਾਂ ਨੇ ਐਕਸਟੈਂਡ ਕੀਤੀ ਇਹ ਵੀ ਸੰਗਤਾਂ 'ਚ ਬਹੁਤ ਰੋਸ ਸੀ ਇਸ ਗੱਲ ਦਾ ਵੀ ਕਿਉਂਕਿ ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ ਪਤਾ ਵੀ ਐਮਪੀ ਦੀ ਸੀਟ ਜਿਹੜੀ ਜਿੱਤ ਜਾਣੀ ਆ ਇਹ ਕਰਕੇ ਇਹਨਾਂ ਨੇ ਹੋ ਸਕਦਾ ਐਕਸਟੈਂਡ ਕੀਤੀ ਹੋਵੇ ਲੇਧੇ ਜੇਕਰ ਨਹੀਂ ਰਿਹਾ ਕਰਦੇ ਤਾਂ ਜਿਹੜੇ ਹਲਕੇ ਦੇ ਡਵੈਲਪਮੈਂਟ ਦੇ ਕੰਮ ਨੇ ਉਹ ਰੁਕ ਜਾਣਗੇ ਜਾਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੇ ਹੱਲ ਨਹੀਂ ਹੋਣਗੀਆਂ ਉਹ ਹੀ ਆ ਨਾ ਕਿ ਜਿੱਦਾਂ ਹੁਣ ਨੌ ਹਲਕਿਆਂ ਦਾ ਕੰਮ ਆ ਤੇ ਉਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਇਸ ਆਸ ਲਈ ਪਾਈਆਂ ਵੀ ਸਾਡੇ ਜਿਹੜੇ ਕੰਮ ਆ ਕਰਨਗੇ ਤੇ ਇਹ ਕਰਕੇ ਸਰਕਾਰਾਂ ਤੁਰੰਤ ਰਹਾ ਕਰਨ ਤੇ ਉਹ ਵਾਦੇ ਆਪਣੇ ਆਨ ਕੇ ਪੂਰੇ ਕਰਨ ਸੰਗਤਾਨੰਦ ਸੰਗਤਾਂ ਦਾ ਧੰਨਵਾਦ ਕਰਨ ਉਹਨਾਂ ਦੇ ਕੀਤੇ ਹੋਏ ਵਾਦੇ ਪੂਰੇ ਕਰਨ ਜਿਹੜੇ ਮੇਨ ਮੁੱਦਾ ਇੱਕ ਨਸ਼ਿਆਂ ਦਾ ਤੇ ਬੰਦੀ ਸਿੰਘਾਂ ਦੀ ਰਹਾਈਆਂ ਦਾ ਕਰਕੇ ਹੀ ਅਹੀਂ ਇਲੈਕਸ਼ਨ ਜਿਹੜੀ ਲੜੀ ਸੀ ਤੇ ਉਹ ਆਨ ਕੇ ਆਪਣਾ ਜਿਹੜਾ ਉਹ ਕੰਮ ਕਰਨ ਪੰਜਾਬ ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈ ਜੇਕਰ ਸਿੱਧਾ ਮੁੱਖ ਮੰਤਰੀ ਦੇ ਬਾਰੇ ਜੇ ਤੁਸੀਂ ਕਹਿਣਾ ਹੋਵੇ ਸकता ਹੈ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਸਾਡੀ ਤਾਂ ਹਣੀ ਹੋਈ ਅਪੀਲ ਵੀ ਆਇਆ ਕਿਸਨ ਦੀ ਸਮਝੋ ਕਿ ਜਦੋਂ 4 4.5 ਲੱਖ ਲੋਕਾਂ ਨੇ ਫਤਵਾ ਦੇ ਕੇ ਉਹਨੂੰ ਐਮਪੀ ਬਣਾਇਆ ਇਹਨਾਂ ਨੂੰ ਨਾ ਤੁਰੰਤ ਛੱਡਣਾ ਚਾਹੀਦਾ ਕਿਉਂਕਿ ਹੈ ਵੀ ਬੇਕਸੂਰ ਹੈ ਕਮਰ ਤਸ਼ਕਾਉਣਾ ਨੇ ਸੇ ਛਡਾਉਣਾ ਕੋਈ ਗਲਤ ਗੱਲ ਨਹੀਂ ਆ ਜਿਹੜੇ ਇਹਨੇ ਜ਼ੁਲਮਾਂ ਵਾਲੇ ਆ ਉਹਨਾਂ ਨੂੰ ਤੁਸੀਂ ਪਰੋਲਾਂ ਦੇਣ ਦੇ ਤੇ ਜਿਹੜੇ ਇੱਕ ਮਤਲਬ ਬੇਕਸੂਰ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਉਹਨੂੰ ਤੁਸੀਂ ਇੱਕ ਦਿਨ ਦੀ ਪਰੋਲ ਕਿਹਨੂੰ ਕਰਦਿਆਂ ਨੂੰ ਮਿਲਣ ਤੱਕ ਨਹੀਂ ਦੇਣ ਦੇ ਪਰ ਜਦੋਂ ਅਮਰਿਤਪਾਲ ਸਿੰਘ ਨੂੰ ਇੱਕ ਖੰਖਾਰ ਜਾਂ ਇੱਕ ਬੜਾ ਖਤਰਨਾਕ ਚਿਹਰੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਇੱਕ ਮਾਂ ਦੇ ਤੌਰ ਤੇ ਤੁਹਾਨੂੰ ਉਹ ਚੀਜ਼ ਕਿਦਾਂ ਖਾਲਸਤਾਨੀ ਸਮਰਥਕ ਕਿਹਾ ਜਾਂਦਾ ਹੈ ਕਈ ਵਾਰ ਇਹ ਪੰਜਾਬ ਨੂੰ ਬਹੁਤ ਵੱਡਾ ਖਤਰਾ ਹੈ ਉਹ ਕੋਈ ਕੁਝ ਵੀ ਕਹੀ ਜਾਵੇ ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨੀ ਸਮਰਥਕ ਹੋ ਜਾਂਦਾ ਬੰਦਾ ਉਹ ਤੇ ਉਹ ਤੇ ਸਵਧਾਨ ਦੇ ਉਦਾਰੀ ਚ ਰਹਿ ਕੇ ਚੋਣ ਲੜੀ ਹੁਣ ਤੇ ਨਾ ਹੀ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਉਹਨਾਂ ਤੋਂ ਸਵਧਾਨ ਦੇ ਜਦੋਂ ਸਵਧਾਨ ਦੀ ਸੌਂਗ ਚੁੱਕੀ ਆ ਸਵਧਾਨ ਦੇ ਦਾਰੇ ਚ ਰਹਿ ਕੇ ਚੌਂ ਲੜੀ ਆ ਤੇ ਫਿਰ ਇਹੋ ਜੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ ਇਹ ਵਾਪੇ ਪੰਜਾਬ ਦੇ ਜਿਹੜੇ ਕੰਮ ਐ ਮੁੱਦੇ ਆ ਉਹਨਾਂ ਦੀ ਜਰੂਰ ਆਹੀ ਮੁੱਦੇ ਤੇ ਮਸਲਾ ਠਾਵਾਗੇ ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ ਪੰਜਾਬ ਦੇ ਹੱਕਾਂ ਦੀ ਗੱਲ ਜਰੂਰ ਕਰਾਂਗੇ ਤਰਨ ਕਰਨ ਹਲਕਾ ਜੇ ਕਿਉਂਕਿ ਨਸ਼ਿਆਂ ਨੂੰ ਲੈ ਕੇ ਪਹਿਲਾਂ ਤੋਂ ਮੁਹਿੰਮ ਸ਼ੁਰੂ ਕੀਤੀ ਸੀ ਪਰ ਤਰਨ ਕਰਨ ਤੋਂ ਵੱਧ ਅਸੀਂ ਕਹਿ ਸਕਦੇ ਭਾਵੇਂ ਪੰਤਕਲ ਕਾ ਨੂੰ ਕਹਿੰਦੇ ਪਰ ਨਸ਼ੇ ਸਭ ਤੋਂ ਵੱਧ ਉਸ ਹਲਕੇ ਦੇ ਵਿੱਚ ਨੇ ਉਹਦੇ ਲਈ ਕੋਈ ਕੰਮ ਸਾਰੇ ਹਲਕਿਆਂ ਚ ਨਸ਼ਿਆ ਕਿਹੜੇ ਖਦੂਰ ਸਾਹਿਬ ਚ ਨਹੀਂ ਹੈਗਾ ਬੇਨਤੀ ਹੈ ਕਿ ਸਾਰੇ ਹਲਕਾ ਹਲਕੇ ਨੇ ਨਾ ਤਾਂ ਕੋਈ ਤਰ੍ਹਾਂ ਵੇਖਿਆ ਨਸ਼ੇ ਨੇ ਨਾ ਕੋਈ ਹਲਕਾ ਵੇਖਿਆ ਕਿਉਂਕਿ ਸਾਰੇ ਨਸ਼ੇ ਦੀ ਬੜੀ ਪਰਮਾ ਰਿਆ ਤੇ ਇਹ ਕਰਕੇ ਹੀ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਚਲੋ ਜੇ ਇੱਕ ਮਾਮਾ ਦੇ ਪੁੱਤ ਬਚਦੇ ਆ ਤਾਂ ਤੁਹਾਨੂੰ ਇਹਨੂੰ ਤੁਰੰਤ ਰਹਾ ਕਰਨਾ ਚਾਹੀਦਾ ਵਾ ਕਿਉਂਕਿ ਜੇ ਕਿਸ ਦੀ ਇੱਕ ਗੱਲ ਸੁਣ ਕੇ ਕੋਈ ਨੌਜਵਾਨ ਸੁਧਰਦਾ ਵਾ ਤੇ ਸਰਕਾਰਾਂ ਨੂੰ ਚਾਹੀਦਾ ਵੀ ਇੰਨੀ ਪਾਬੰਦੀ ਨਹੀਂ ਲਾਉਣਾ ਚਾਹੀਦੀ ਹੁਣ ਤੁਰੰਤ ਰਹਾ ਕਰਕੇ ਤੇ ਉਹ ਜਿਹੜਾ ਆਪਣਾ ਗਾਰਡਲਾ ਕੰਮ ਹੈ